ਮਿੱਤਰੋ, ਅਗਰ ਤੁਸੀਂ ਬਾਰਾਂ ਸੌ ਪੈਂਤੀ ਰੁਪਏ ਦੇ ਵਿੱਚ ਘਰ ਬੈਠੇ ਬੀਏ ਕਰਨਾ ਚਾਹੁੰਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਮੇਰੇ ਵੱਲੋਂ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿੱਤੀ ਜਾਏਗੀ, ਸੋ ਵੀਡੀਓ ਨੂੰ ਲਾਸਟ ਤੱਕ ਦੇਖਿਓ। ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਇਹ ਕੋਰਸ ਕਰਵਾਇਆ ਜਾ ਰਿਹਾ। ਐਸਸੀ ਕੈਟਾਗਰੀ ਦੀ ਇਹਨਾਂ ਵੱਲੋਂ ਫੀਸ ਰੱਖੀ ਗਈ ਹੈ ਬਾਰਾਂ ਸੌ ਪੈਂਤੀ ਰੁਪਏ। ਤੇ ਮਿੱਤਰੋ, ਲਾਸਟ ਤਰੀਕ ਦੀ ਗੱਲ ਕਰ ਲੈਂਦੇ ਆ ਬਿਨਾਂ ਕਿਸੇ ਲੇਟ ਫੀਸ ਤੋਂ, ਪੱਚੀ ਅੱਠ ਦੋ ਹਜ਼ਾਰ ਪੱਚੀ ਲਾਸਟ ਤਰੀਕ ਹੈ ਇਹਨਾਂ ਦੀ ਫੀਸ ਭਰਨ ਦੀ ਤੇ ਫਾਰਮ ਭਰਨ ਦੀ। ਪੰਜ ਨੌ ਦੋ ਹਜ਼ਾਰ ਪੱਚੀ ਹੈ ਹਜ਼ਾਰ ਰੁਪਏ ਜੁਰਮਾਨੇ ਨਾਲ, ਤੇ ਪੰਦਰਾਂ ਨੌ ਦੋ ਹਜ਼ਾਰ ਪੱਚੀ ਲਾਸਟ ਤਰੀਕ ਹੈ ਪੱਚੀ ਸੌ ਰੁਪਏ ਜੁਰਮਾਨੇ ਨਾਲ। ਤੁਸੀਂ ਇਹ ਕੋਰਸ ਭਰ ਸਕਦੇ ਹੋ ਜੀ। ਆਪਣੇ ਰੋਜ਼ ਦੇ ਕੰਮਾਂ ਦੇ ਨਾਲ ਨਾਲ ਤੁਸੀਂ ਆਪਣਾ ਬੀਏ ਦਾ ਕੋਰਸ ਕੰਪਲੀਟ ਕਰ ਸਕਦੇ ਹੋ। ਬਿਲਕੁਲ ਥੋੜੀ ਜਿਹੀ ਅਮਾਉਂਟ ਹੈ, ਕੋਈ ਜ਼ਿਆਦਾ ਅਮਾਉਂਟ ਨਹੀਂ ਹੈ। ਆਪਣੇ ਘਰ ਬੈਠੇ ਤੁਸੀਂ ਇਹ ਕੋਰਸ ਕੰਪਲੀਟ ਕਰ ਸਕਦੇ ਹੋ। ਅਗਰ ਗੱਲ ਕਰੀਏ ਜਨਰਲ ਤੇ O B C category ਦੀ ਤਾਂ ਮਿੱਤਰੋ, ਗਿਆਰਾਂ ਹਜ਼ਾਰ ਦੋ ਸੌ ਸੱਠ ਰੁਪਏ ਫੀਸ ਹੈ ਜੋ ਆਨਲਾਈਨ ਮੋਡ ਦੇ ਵਿੱਚ ਤੁਹਾਨੂੰ ਭਰਨੀ ਪਏਗੀ, ਤੇ ਇਹ ਫੀਸ ਤੁਸੀਂ ਯੂਨੀਵਰਸਿਟੀ ਜਾ ਕੇ ਆਫਲਾਈਨ ਮਾਧਿਅਮ ਦੇ ਨਾਲ ਵੀ ਭਰ ਸਕਦੇ ਹੋ। ਅਗਰ ਤੁਸੀਂ ਫਾਰਮ ਸਾਡੇ ਤੋਂ ਭਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਕਰੀਨ ਦੇ ਉੱਪਰ ਦਿੱਤੇ ਗਏ ਨੰਬਰ ਤੇ ਸਾਨੂੰ ਕਾਲ ਮੈਸੇਜ ਕਰ ਸਕਦੇ ਹੋ। ਸਾਡੇ ਵੱਲੋਂ ਬਣਦੀ ਹੈਲਪ ਤੁਹਾਡੀ ਕੀਤੀ ਜਾਏਗੀ। ਤੁਹਾਡੀ ਨਜ਼ਰ ਦੇ ਵਿੱਚ ਜਿਸ ਕਿਸੇ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ, ਉਸ ਨਾਲ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਤੇ ਇਦਾਂ ਦੀਆਂ ਹੀ ਜਾਣਕਾਰੀਆਂ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਜੀ। ਧੰਨਵਾਦ।